ਓ ਮਾਈ ਗੌਡ ਯਾਰ ਬਾਈ, ਚਰਚ ਦੇਖੋ ਤੁਸੀਂ ਅੰਦਰੋਂ, ਕਿਆ ਬਾਈ ਗੱਲਬਾਤ ਆ। ਓ ਮਾਈ ਗੌਡ, ਇੰਨੀ ਸੋਹਣੀ ਚਰਚ ਬਾਈ। ਉਹ ਦੇਖੋ ਹੁਣ ਸਾਹਮਣੇ ਨਾ ਉਹ ਉੱਥੇ ਮੂਰਤੀ ਲਾ ਦੇਣੀ ਇਹਨਾਂ ਨੇ ਲਿਆ ਕੇ, ਉੱਥੇ ਰੱਖ ਦੇਣੀ ਮੂਹਰੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਆ ਬੰਦਾ ਲਿਆਂਦਾ ਇੰਡੀਆ ਤੋਂ, ਇਹ ਮਹੀਨੇ ਛੁੱਟੀ ਕੱਟ ਕੇ ਆਇਆ ਇੰਡੀਆ। ਦੇਖੋ ਮੋਟੇ ਮੋਟੇ ਪਾਈ ਫਿਰਦਾ ਹੁਣ ਕੜੇ ਕੁੜੇ ਜੇ, ਤੇ ਇਹਨੂੰ ਠੰਡ ਬਿਲਕੁਲ ਹੀ ਲੱਗਦੀ। ਮੈਂ ਟੋਪੀ ਟੂਪੀ ਲਈ ਬੈਠਾ, ਇਹ ਐ ਬੈਠਾ ਟਰੈਕ ਸੂਟ ਦੇ ਵਿੱਚ।
ਇਹ ਵੀ ਇੰਡੀਆ ਤੋਂ ਆਇਆ ਨਾ।
ਉਹਨੇ ਇੰਡੀਆ ਵਾਲੀ ਮੱਛੀ ਖਾਧੀ ਹੋਈ ਇਹਨੇ, ਖੋਆ ਖੂਆ ਖਾਧਾ ਮੈਂ ਇੰਡੀਆ ਵਾਲਾ।
ਮੱਛੀਆਂ ਖਾਧੀਆਂ ਇੰਡੀਆ ਵਾਲੀਆਂ।
ਸਹੀ ਗੱਲ ਆ। ਤੁਹਾਨੂੰ ਦਿਖਾਉਂਦੇ ਆ ਇੱਥੇ ਇੱਟਲੀ ਦੇ ਵਿੱਚ ਕਿਵੇਂ ਕੱਢਦੇ ਆ ਇਹ ਆਪਣੇ ਧਾਰਮਿਕ, ਜਿੱਕਣਾ ਆਪਾਂ ਨਗਰ ਕੀਰਤਨ ਕੱਢਦੇ ਆ, ਉਦਾਂ ਇਹ ਲੋਕ ਵੀ ਪਿੰਡਾਂ ਦੇ ਵਿੱਚ ਆਪਣੇ ਧਰਮ ਨੂੰ ਰਿਪਰੈਜ਼ੈਂਟ ਕਰਦੇ ਹੋਏ ਝਲਕੀਆਂ ਜਿਹੀਆਂ ਕੱਢਦੇ ਹੁੰਦੇ ਆ, ਜਿੱਕਣਾ ਆਪਾਂ ਨਗਰ ਕੀਰਤਨ ਵਗੈਰਾ ਕੱਢਦੇ ਹੁੰਦੇ ਆ ਇੰਡੀਆ। ਉਹ ਚੀਜ਼ ਆ, ਤੁਹਾਨੂੰ ਉਹ ਚੀਜ਼ ਦਿਖਾਉਣਾ ਮੈਂ ਇੱਥੇ। ਇਹ ਪਿੰਡ ਤਲਗਾਤੇ ਦੇ ਵਿੱਚ ਕੱਢ ਰਹੇ ਆ ਅੱਜ, ਤੁਹਾਨੂੰ ਉਹ ਦਿਖਾਉਣਾ ਚੀਜ਼। ਬਹੁਤ ਸੋਹਣੀ ਚੀਜ਼ ਆ, ਬਹੁਤ ਘੈਂਟ ਆ। ਆਹ ਇੱਕ ਇੱਧਰ ਨੂੰ ਲਿਆ ਆ। ਇੱਧਰ ਰਿਪੇਅਰ ਚੱਲਦੀ ਆ। ਟਰੈਕਟਰ ਵਾਹਵਾ ਯਾਰ, ਪਿੰਡ ਦੇ ਵਿੱਚ ਨੂੰ ਟਰੈਕਟਰ ਘੁਮਾ ਰਹੇ ਆ। ਜਿੱਕਣਾ ਆਪਾਂ ਇੰਡੀਆ ਲੈ ਕੇ ਜਾਂਦੇ ਹੁੰਦੇ ਟਰੈਕਟਰ, ਉੱਕਣ ਹੀ ਇਹ ਲੋਕ ਕਰਦੇ ਆ। ਜਮਾਂ ਹੀ ਯੰਗ ਯੰਗ ਮੁੰਡੇ ਆ ਨਾ, ਤੇ ਪਿੰਡ 'ਚ ਨੂੰ ਟਰੈਕਟਰ ਘੁਮਾਉਂਦੇ ਹੋਏ। ਆ ਇੱਧਰ ਦੁਕਾਨਾਂ ਵਗੈਰਾ ਆ ਗਈਆਂ। ਵਿੱਚ ਜਵਾਕ। ਟਰੈਕਟਰ ਦੇਖ ਲਓ ਤੁਸੀਂ ਕਿੱਡੇ ਕਿੱਡੇ ਪਹਿਲਾਂ। ਇਹ ਤਾਂ ਵਾਹਵਾ ਹੀ ਆ, ਮੁੱਕਦੇ ਨਹੀਂ।
È una festa religiosa, no?
Ah, religione.
Religiosa per quelli della campagna.
Ah, ok, ok. Bello, eh?
La terra, tutti gli anni la fanno.
Ah, sì?
Sì, guarda che uno più bello dell'altro.
<laughs> Sì, eh. ਬੇਬੇ ਕਹਿੰਦੀ ਵੀ ਸਾਡੇ ਧਰਮ ਦਾ ਫੇਸਟ ਆ ਇਹ, ਇਹਨਾਂ ਦੇ ਧਰਮ ਹਰੇਕ ਸਾਲ ਮਨਾਉਂਦੇ ਆ ਪਿੰਡ ਦੇ ਵਿੱਚ, ਤੇ ਆਪਣਾ ਸਬੱਬ ਬਣਿਆ ਵੀ ਤੁਹਾਡੇ ਤੱਕ ਇਹ ਚੀਜ਼ ਪਹੁੰਚਾਈ ਜਾਵੇ ਤੇ ਤੁਹਾਨੂੰ ਵੀ ਦਿਖਾਇਆ ਜਾਵੇ ਵੀ ਇੱਟਲੀ ਦੇ ਵਿੱਚ ਐਦਾਂ ਦੇ ਪ੍ਰੋਗਰਾਮ ਵੀ ਹੁੰਦੇ ਆ। ਵੀ ਮੈਂ ਉੱਥੇ ਆਇਆ ਜਿੱਥੇ, ਨਾ ਨਾ, ਜਿੱਥੇ ਉਹ ਬੱਸ ਸਟਾਪ ਆ। ਅੱਜ ਪੀਨੇ ਆ ਬਾਅਦ ਚਰਚ ਆ ਇੱਥੇ, ਚਰਚ ਤੇ ਨਿਕਲਦਾ ਇਹ। ਜਿੱਕਣਾ ਆਪਣੇ ਇੰਡੀਆ ਗੁਰਦੁਆਰਾ ਸਾਹਿਬ ਤੋਂ ਤੁਰਦੇ ਹੁੰਦੇ ਆ ਨਾ, ਸੇਮ ਉਹੀ ਪ੍ਰੋਸੈਸ ਆ, ਸੇਮ ਉਦਾਂ ਦੀ ਚੀਜ਼ ਆ।
ਆਪਣੇ ਟਰੈਕਟਰ ਟਰੂਕਟਰ ਲੈ ਕੇ ਆਉਂਦੇ ਜਿਹੜੇ, ਉਹਨਾਂ ਨੂੰ ਦਿੰਦੇ ਆ ਗਿਫਟ ਇਹ।
ਆਹੋ।
ਵਿੱਚ ਫਰੂਟ ਫਰਾਟ ਵੀ ਹੁੰਦਾ, ਵਿੱਚ ਹੋਰ ਠੰਡ ਵਿੱਚ ਜਿਹੜੀ ਚੀਜ਼ਾਂ ਖਾਣੇ ਵਾਲੀਆਂ ਹੁੰਦੀਆਂ, ਉਹ ਦਿੰਦੇ। ਜਿੱਦਾਂ ਆਪਾਂ ਲੰਗਰ ਲਾਉਂਦੇ ਆ, ਜਿੱਦਾਂ ਆਪਾਂ ਇੰਡੀਆ ਲੰਗਰ ਨਹੀਂ ਲਾਉਂਦੇ ਹੁੰਦੇ, ਉਹ ਚੀਜ਼ ਆ, ਉਹੀ ਸਿਸਟਮ ਆ। ਬਸ ਇਹ ਸਿਰਫ ਉਹਨਾਂ ਨੂੰ ਦਿੰਦੇ ਆ ਜਿਹੜੇ ਟਰੈਕਟਰ ਟਰੂਕਟਰ ਲੈ ਕੇ ਆਉਂਦੇ ਆ। ਜਿਹੜੇ ਆਪਣੇ ਵਾਲੇ ਉਹ ਸਾਰੇ ਪਾਸੇ ਦਿੰਦੇ ਆ। ਹਾਂ, ਉਹ ਹੈ ਟੀ-ਸ਼ਰਟਾਂ ਹੀ ਆ ਨਾ। ਸਹੀ ਹੈ, ਸਹੀ ਹੈ। ਬੱਲੇ ਬੱਲੇ, ਇੱਧਰ ਭੀੜ ਕਾਫੀ ਆ ਬਾਈ। ਆਹ ਦੇਖੋ, ਤੇ ਆਹ ਸਾਹਮਣੇ ਕੇਜ਼ ਆ ਇਟਾਲੀਅਨ, ਜਿੱਦਾਂ ਕੇਜ਼ਾ ਕਹਿੰਦੇ ਆਪਾਂ ਚਰਚ ਕਹਿੰਦੇ ਆ। ਬਹੁਤ ਪਿਆਰੀ ਚਰਚ ਆ ਬਾਈ, ਵਾਓ, ਐਕਸੀਲੈਂਟ ਯਾਰ, ਬਹੁਤ ਸੋਹਣਾ। ਆ ਦੇਖੋ ਲੋਕ ਕੱਪੜੇ ਵੀ ਉਦਾਂ ਦੇ ਪਾਏ ਹੋਏ ਆ ਜਵਾਕਾਂ ਦੇ, ਜਿੱਦਾਂ ਦੇ ਕ੍ਰਿਸਚਨ ਧਰਮ 'ਚ ਪਾਏ ਹੋਏ ਹੁੰਦੇ ਆ। ਆ ਇੱਧਰਲੀ ਸਾਈਡ ਬਣਾਇਆ ਹੋਇਆ ਇਹਨਾਂ ਨੇ, ਇਹ ਸ਼ਾਇਦ ਜੀਸੂ ਦਾ ਬਣਾਈ ਵੀ ਮੂਰਤੀ ਜਾਂ ਕੋਈ ਹੋਰ ਹੈ, ਕਨਫਰਮ ਨਹੀਂ ਮੈਨੂੰ ਪੂਰਾ। ਆ ਰੱਖੇ ਮੂਹਰੇ, ਮੱਥਾ ਟੇਕਦੇ ਲੋਕ ਇੱਥੇ। ਤੇ ਆ ਬੱਚੇ ਖੜੇ ਇੱਧਰ, ਤੇ ਆ ਸਾਹਮਣੇ ਚਰਚ ਆ ਗਈ। ਚਰਚ ਯਾਰ ਬੜੀ ਪਿਆਰੀ, ਬੜੀ ਘੈਂਟ ਬਣਾਈ ਵੀ ਐਨ, ਪੂਰੀ ਰੀਝ ਲਾਈ ਹੋਈ ਪੂਰੀ ਐਨ। ਸਪੈਸ਼ਲੀ ਜਵਾਕ ਬਹੁਤ ਆ, ਜਵਾਕਾਂ ਨੂੰ ਬਹੁਤ ਲੈ ਕੇ ਆਉਂਦੇ ਲੋਕ, ਕਿਉਂਕਿ ਜਵਾਕਾਂ ਨੂੰ ਆਪਣੇ ਧਰਮ ਨਾਲ ਜੋੜਦੇ ਹੋਏ ਵੀ। ਤੇ ਨਾਲ ਮਸ਼ੀਨਰੀ ਜ਼ਰੂਰ ਲੈ ਕੇ ਆਉਂਦੇ ਯਾਰ। ਆਹ ਦੇਖੋ ਇੱਧਰ ਵੀ ਖੜੀ ਆ, ਪੁਰਾਣੇ ਤੋਂ ਪੁਰਾਣਾ ਟਰੈਕਟਰ ਰੱਖਿਆ ਹੋਇਆ, ਐਨ ਧੋ ਸਵਾਰ ਕੇ ਰੱਖਿਆ ਵਾ ਅੱਜ ਦੇ ਦਿਨ ਵਾਸਤੇ ਇਹਨਾਂ ਨੇ। ਵਾਓ, ਐਕਸੀਲੈਂਟ ਯਾਰ। ਉਹ ਜੀ ਠੰਡ ਦੇ ਵਿੱਚ ਇੱਕ ਦਾ ਟਾਇਰ ਪੈਂਚਰ ਹੋ ਗਿਆ ਵਿਚਾਰੇ ਦਾ। ਟਰੈਕਟਰ ਪਰ ਪੁਰਾਣੇ ਬਹੁਤ ਆ ਪਰ ਇਹ ਯਾਰ, ਜਿਹਦਾ ਵੀ ਟਰੈਕਟਰ ਹੋਣਾ ਮਨ ਤਾਂ ਬਹੁਤ ਟੁੱਟਿਆ ਹੋਣਾ ਉਹਦਾ, ਐਨੀ ਰੀਝ ਨਾਲ ਲੈ ਕੇ ਆਇਆ ਹੋਣਾ ਵਿਚਾਰਾ। ਇਹ ਕਿ ਨਹੀਂ ਗੁਰੀ?
ਤੇ ਹੋਰ ਉਹਨੇ ਇੱਥੇ ਲਾਉਣਾ ਪੈ ਗਿਆ ਵਿਚਾਰੇ ਨੂੰ।
ਚਲ ਖੈਰ ਆ।
ਮੈਨੂੰ ਲੱਗਦਾ ਜਿਹੜੇ ਇੱਥੇ ਲਾਏ ਉਹਨਾਂ 'ਚ ਕੋਈ ਨਾ ਕੋਈ ਖਰਾਬੀ ਹੋ ਗਈ, ਤਾਂ ਕਰਕੇ ਇੱਥੇ
ਸ਼ਾਇਦ ਹੋ ਸਕਦਾ। ਉਹ ਉਧਰ ਵੀ ਖੜਾਏ ਮੈਂ ਕੁਛ ਕੁ।
ਨਹੀਂ ਤੇ ਗੇੜਾ ਤਾਂ ਇਹਨਾਂ ਦਾ ਹੀ ਕਢਾਉਣਾ ਸੀ ਉਹਨਾਂ ਨੇ।
ਨਾ ਪਿੰਡ ਨੇ ਆਰਗੇਨਾਈਜ਼ ਯਾਰ ਦੇਖ ਕਿੰਨਾ ਵਧੀਆ ਕਰਿਆ ਵਾ।
ਆਹ ਆਹ ਕਿੱਡੇ ਵਧੀਆ ਨਿੱਕੇ ਨਿੱਕੇ।
ਹਨਾ? ਆਹ ਟਰੈਕਟਰ ਲੈ ਕੇ ਉੱਪਰ ਕਿਵੇਂ ਚੜਾਇਆ ਇਹ? ਆਹ ਪੌੜੀਆਂ ਰਾਹੀਂ ਬਈ?
ਨਹੀਂ ਨਹੀਂ, ਉਹ ਉਧਰ ਦੀ ਲੈ
ਆਹ ਕ੍ਰੇਨ ਨਾਲ ਚੜਾਇਆ ਹੋਣਾ ਜਾਂ ਫਿਰ ਜਾਂ ਕੋਈ ਰਸਤਾ ਹੋਊਗਾ ਉਧਰੋਂ।
ਉਧਰ ਦੀ ਲੈ ਕੇ ਆਏ ਹੋਣੇ ਆ।
ਹਾਂ।
ਉਹ ਲੈ ਜਾਂਦੇ ਬਾਬਾ ਜੀ ਅੰਦਰ।
ਹਾਂ, ਉਹ ਲੈ ਚੱਲੇ ਅੰਦਰ ਨੂੰ। ਲੋ ਜੀ, ਘੰਟੇ ਵੱਜਦੀਆਂ ਹੋਈਆਂ।
ਮੈਂ ਮਾੜਾ ਇੰਡੀਆ ਦੁਕਾਨ ਤੋਂ ਗਿਆ।
ਆਇਆ ਆ ਜਾ, ਕੋਈ ਨਾ। ਕਹੂ ਉਹ ਦੇਖ ਅੰਦਰ ਲੈ ਜਾਂਦੇ ਹੋਏ। ਇਹ ਜਿਹੜੀ ਮੂਰਤੀ ਹੈ ਨਾ, ਇਹ ਸਾਹਮਣੇ ਚਰਚ ਦੇ ਵਿੱਚ ਲੱਗੀ ਵੀ ਹੁੰਦੀ ਆ ਸਿੱਧੀ ਅੱਗੇ। ਮੈਂ ਤੁਹਾਨੂੰ ਦਿਖਾਉਂਦਾ ਅੱਗੇ।
ਓ ਮਾਈ ਗੋਡ ਯਾਰ ਬਾਈ, ਚਰਚ ਦੇਖੋ ਤੁਸੀਂ ਅੰਦਰੋਂ, ਕਿਆ ਬਾਈ ਗੱਲਬਾਤ ਆ। ਓ ਮਾਈ ਗੋਡ, ਇੰਨੀ ਸੋਹਣੀ ਚਰਚ ਬਾਈ। ਉਹ ਦੇਖੋ ਹੁਣ ਸਾਹਮਣੇ ਨਾ ਉਹ ਉੱਥੇ ਮੂਰਤੀ ਲਾ ਦੇਣੀ ਇਹਨਾਂ ਨੇ ਲਿਆ ਕੇ, ਉੱਥੇ ਰੱਖ ਦੇਣੀ ਮੂਹਰੇ। ਓਹੋ, ਇਹ ਹੈ ਜੀ ਚਰਚ ਦਾ ਅੰਦਰੋਂ। ਪਰ ਬਾਈ ਬਾ ਕਮਾਲ ਆ, ਕਿੰਨੀ ਦੇਖੋ ਕਲਾਕਾਰੀ ਦੇਖੋ ਕਿੰਨੀ ਕਰੀ ਹੋਈ ਹੈ, ਕੰਸਟਰਕਸ਼ਨ ਕਿੱਦਾਂ ਸਾਂਭ ਕੇ ਰੱਖੀ ਹੋਈ ਹੈ। ਮਾਰਬਲ ਦੇਖੋ ਤੂੰ ਕਿਹੋ ਜਿਹਾ ਲਾਇਆ ਹੋਇਆ ਨਾ, ਕਿੰਨਾ ਸੋਹਣਾ ਤੇ ਕਿੰਨਾ ਪਿਆਰਾ। ਓ ਬਾਈ ਵਾਹ, ਮਨ ਖੁਸ਼ ਹੋ ਗਿਆ ਦੇਖ ਕੇ ਯਾਰ। ਓ ਹੋ ਹੋ। ਆ ਸਾਹਮਣੇ ਐਂਟਰੀ ਗੇਟ ਹੈ ਇੱਧਰ। ਦਿਲ ਨਹੀਂ ਰੱਜਦਾ ਬਾਈ ਦੇਖੋ। ਉਹ ਰੱਖ ਦਿੱਤੀ ਉਹਨਾਂ ਨੇ ਸਾਹਮਣੇ ਉੱਥੇ। ਫੋਟੋਗ੍ਰਾਫਰ ਵੀ ਕਾਫੀ ਆਏ ਹੋਏ ਆ, ਕਾਫੀ ਵੱਡੇ ਲੈਵਲ ਤੇ ਕਰਿਆ ਹੋਇਆ ਇਹਨਾਂ ਨੇ। ਜਦੋਂ ਵਿਆਹ ਸ਼ਾਦੀਆਂ ਹੁੰਦੀਆਂ, ਵਿਆਹ ਸ਼ਾਦੀਆਂ ਵੀ ਇੱਥੇ ਹੁੰਦੀਆਂ, ਇਹਦੇ ਵਿੱਚ ਸਾਰਾ ਕੁਝ। ਬਾਈ ਚਰਚ ਵਾਕਈ ਬਹੁਤ ਸੋਹਣੀ ਅੰਦਰੋਂ ਤਾਂ। ਪੂਰੀ ਕਿਵੇਂ ਲੱਗੀ? ਵਧੀਆ ਨਾ ਚਰਚ ਦੇਖ। ਆਹ ਦੇਖ ਤੂੰ ਕਿੰਨਾ ਸਾਂਭ ਕੇ ਰੱਖਿਆ ਇਹ ਚੀਜ਼। ਚੱਲੀਏ, ਨਿਕਲੀਏ।
ਹੋਰ, ਹੋਰ, ਹੋਰ।
ਦੇਖ ਲੈ, ਜਿਹੜੀ
ਕਲਾਕਾਰੀ ਵੇਖਿਆ ਕੀਤੀ।
ਕਲਾਕਾਰੀ, ਮੈਂ ਉਹੀ ਗੱਲ ਕਰਕੇ ਹਟਿਆ ਪਹਿਲਾਂ। ਆਹ ਮੂਰਤੀਆਂ ਦੇਖ ਤੂੰ, ਫੋਟੋ ਦੇਖ ਕਿੰਨੀਆਂ ਪੁਰਾਣੀਆਂ ਸਾਂਭੀਆਂ ਹੋਈਆਂ ਚੀਜ਼ਾਂ, ਪੇਂਟਿੰਗਾਂ ਦੇਖ ਤੂੰ ਕਿੰਨੀਆਂ ਪਿਆਰੀਆਂ ਕੀਤੀਆਂ ਹੋਈਆਂ। ਉਹ ਇੱਥੇ ਦਾ ਬਾਈ ਪਾਦਰੀ ਜਿਹੜਾ ਉਹ ਸਾਹਮਣੇ ਖੜਾ ਚਿੱਟੇ ਕੱਪੜੇ ਵਾਲਾ, ਉਹ ਇਸ ਕੇਜੇ ਦੀ, ਇਸ ਚਰਚ ਦੀ ਦੇਖ ਰੇਖ ਰੱਖਦਾ। ਲੋ ਜੀ, ਇਹ ਸੀ ਚਰਚ ਦਾ ਅੰਦਰ ਤੋਂ ਵਿਊ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਆਉਂਦਾ ਤੇ ਬਹੁਤ ਹੀ ਯਾਰ ਸਾਂਭ ਕੇ ਰੱਖੀ ਹੋਈ ਚੀਜ਼ ਹੈ ਇਹਨਾਂ ਨੇ। ਤੇ ਨਾਲ ਨਾਲ ਇੰਦਰ ਦੇਵਤਾ ਵੀ ਦਿਆਲ ਹੋ ਗਿਆ, ਬਾਰਿਸ਼ ਵੀ ਆਉਣ ਲੱਗ ਗਈ ਹੁਣ। ਮੀਂਹ ਵੀ ਪੂਰਾ ਆਉਣਾ, ਤਿਆਰੀਆਂ ਪੂਰਾ ਪੂਰਾ, ਕਿਣਮਿਣ ਹੋਣ ਲੱਗ ਗਈ ਆ।
ਉਹ ਲੈ ਚੱਲੇ ਹੀ।
ਜੀ ਹੁਣ ਇਹਦੀ ਰਿਪੇਅਰ ਕਰਨ ਲੱਗੇ ਆ, ਨਵਾਂ ਨਵਾਂ ਬੂਟ ਪਾਉਣ ਲੱਗੇ ਆ। ਇਹਦੇ ਟੋਚਨ ਪਾਉਂਗੇ, ਕਿੱਦਾਂ ਕਰਨਗੇ?
ਟੋਚਨ ਪਾ ਕੇ ਚੱਲੇ, ਉਹਦੇ ਨਾਲ ਪਾ ਕੇ।
ਹੈਂ? ਕਿਹੜੇ ਨਾਲ? ਉਹਦੇ ਨਾਲ?
ਹਾਂ, ਲੱਗਦਾ ਤਾਂ ਏਦਾਂ ਹੀ ਆ।
ਨਹੀਂ ਨਹੀਂ, ਹਾਂ ਸ਼ਾਇਦ।
ਉਹ ਲਾ ਲਈ ਇੱਧਰ ਨੂੰ ਕਰਕੇ ਉਹਨਾਂ ਨੇ।
ਉਹ ਲਾਉਂਗੇ ਇੱਧਰ ਹੀ ਵਾਲੀ, ਆਹ ਵਾਲੀ, ਹਨਾ?
ਨਾ ਨਾ, ਟਾਇਰ ਬਦਲਣਗੇ, ਇਹਨੂੰ ਤਾਂ ਚੱਕਣਗੇ, ਟਾਇਰ ਖੋਲਣਗੇ ਮੈਨੂੰ ਲੱਗਦਾ।
ਤੇ ਉਹ ਬਾਹਲਾ ਜ਼ਿਆਦਾ ਬੰਦ ਕਰ।
ਹਾਂ ਯਾਰ, ਸ਼ਿਵਲੋ ਨਾ ਕਰ ਜਾਵੇ ਉੱਪਰ ਵਾਲਾ ਉਹ।
È troppo, troppo lunga questa.
ਕਰੀ ਜਾਣ ਦੇ ਇਹਨਾਂ ਨੂੰ ਆਪੇ, ਪਰ ਹੈ ਰਿਸਕਿਊ ਇਹ। ਜੇ ਉੱਪਰ ਵਾਲਾ ਸ਼ਿਵਲੋ ਕਰ ਗਿਆ, ਉਹ ਤਿਲਕ ਗਿਆ ਜੇ ਉੱਪਰੋਂ।
ਆਹੋ, ਸਿਰ ਤੇ ਵੱਜੂਗਾ।
ਚੱਕਦਾ ਹੋ ਗਿਆ।
ਵਿੱਚੋਂ ਹੀ ਅੱਧਾ ਆਇਆ ਪਿਆ ਹੋਏ।
ਹਾਂ, ਵਿੱਚੋਂ ਟੁੱਟਿਆ ਵਾ।
ਵਿੱਚੋਂ ਹੀ ਅੱਧਾ ਆਇਆ ਪਿਆ ਹੋਵੇ।
ਉਹ ਵੀਰੋ ਪਰਲੀ ਸਾਈਡ ਤੇ ਲੱਕੜ ਦਿੱਤੀ ਥੱਲੇ, ਹੁਣ ਟਾਇਰ ਮਾੜਾ ਤਾਂ ਚੱਕ ਹੋ ਗਿਆ। ਹੁਣ ਇਹਨਾਂ ਕਨੇ ਹੌਲੀ ਹੌਲੀ ਰੋੜ ਕੇ ਲੈ ਜਾਣਾ ਬਾਬੇ ਨੇ। ਇੱਕ ਤਾਂ ਹੌਰਨ ਏਦਾਂ ਲਵਾਇਆ ਪਿਆ, ਮਾੜੇ ਦਿਲ ਵਾਲਾ ਬੰਦਾ ਤਾਂ ਉਦਾਂ ਹੀ ਗਿਰ ਜਾਵੇ।
ਜਿਹੜਾ ਚੜਦਾ ਪਿਆ ਮੈਂ ਇਹ ਬਚਾਈ ਬੈਠਾ।
ਬਾਬਾ ਲੋ ਵੀ ਬਾਹਰ ਠੰਡ ਬਹੁਤ ਆ ਤੇ ਹੁਣ ਪੀਏ ਮਾੜੀ ਜੀ ਕੌਫੀ। ਕਪੂਚੀਨੋ ਕਰਾ ਲਾ, ਕਪੂਚੀਨੋ ਸਹੀ ਆ। ਆ ਜਾ ਬਹਿਨੇ ਉਰੇ ਯਾਰ। ਲੋ ਜੀ, ਆ ਹੈਗੀ ਬਾਰ ਇੱਟਲੀ ਦੀ, ਬਾਰਾਂ ਵੀ ਇਦਾਂ ਦੀਆਂ ਦੇਖੋ। ਕਿਹੜੀ ਕਪੂਚੀਨੋ ਕਰਾਈਏ ਨਾ? ਸਹੀ ਹੈ, ਸਹੀ ਆ। ਬਾਹਰ ਦੀਆਂ ਫੋਟੋਆਂ ਵਗੈਰਾ ਲਾਈਆਂ ਹੋਈਆਂ, ਮੈਮਰੀ ਸਾਂਭ ਕੇ ਰੱਖੀ ਹੋਈ ਹੈ। ਪਾਸਤਾ ਪਾਸਤਾ ਲੈ ਕੇ ਆਏ ਆ। ਇਹ ਜਿਹੜੇ ਚਰਚ ਵਾਲੇ ਤੇ ਜਿਹੜੇ ਆਰਗੇਨਾਈਜ਼ਰ ਆਏ ਮੈਨੂੰ ਲੱਗਦਾ। ਤੇ ਆਪਣੀ ਚਾਹ ਵੀ ਆ ਗਈ ਇੱਧਰ, ਸਾਹਮਣੇ ਬੈਠਾ ਗੁਰੀ। ਇਹ ਬਈ ਕਫੇ ਮਿਸ ਕਰ ਰਿਹਾ ਤਾਂ ਪੂਰੇ ਇੱਕ ਮਹੀਨੇ ਤੋਂ। ਇੱਕ ਮਹੀਨੇ ਬਾਅਦ ਪੀਣ ਲੱਗਿਆ ਅੱਜ ਕਫੇ। ਹੈਂ,
ਇਹ ਕਿਹੜਾ ਭੇਜੋ ਬਕੀਰੀਆਂ ਹੀ ਪਾਵਾ ਦਿੰਦੇ ਪਏ।
ਪਤਾ ਨਹੀਂ ਇਹ ਜਿਹੜਾ ਹੁੰਦਾ ਨਹੀਂ ਆਪਾਂ ਇੰਡੀਆ, ਉਹ ਵਾਲੀ ਚੀਜ਼ ਆ ਇਹ। ਸੂਪ ਜਿਹਾ ਕਹਿੰਦੇ ਨੇ ਆਪਾਂ, ਸੂਪ ਨਹੀਂ ਕਹਿੰਦੇ, ਉਹ ਚੀਜ਼ ਆ। ਕਾਲ ਦੋ ਗਰਮ ਹੈ ਕਹਿੰਦਾ। ਕਿਆ ਹੈ, ਕਿਆ ਚੀਜ਼ ਹੈ? Cos'è questo? Coco ਲਈ ਆ ਹੁਣ ਮਾੜੀ, ਦੇਖਦੇ ਹਾਂ ਕਿਆ ਚੀਜ਼ ਆ।
ਚਾਹ ਦਿੰਦੇ ਵੇਖਾਂ ਕੀ ਹਿਸਾਬ ਦਾ ਚਾਹ ਦੇ।
Sì, tutti e due. ਆ vino caldo ਆ, vino caldo bello ਸੋਹਣ, ਬਹੁਤ ਸਵਾਦ ਹੁੰਦੀ ਆ। Vino caldo ਆ ਗਈ ਤੇ ਨਾਲ ਪਕਾਚੇ ਲੈ ਲਿਆ ਆਪਾਂ ਨੇ ਥੋੜੇ ਜਿਹੇ। ਗੱਲਬਾਤ ਇੱਕ ਨੰਬਰ ਹੋ ਗਈ। ਆਹ ਵਾਲੀ ਲਈ ਆ ਬਾਈ, ਇਹ ਬਾਹਰ ਦਿੰਦੇ ਨੇ ਉੱਥੇ। ਇਹ ਦੱਸਾਂ ਕਾਹਦੇ ਵਾਸਤੇ ਬਾਈ? ਇਹ ਠੰਡ ਤੋਂ ਆ ਇਹਨਾਂ, ਇਹ ਜਵਾਕਾਂ ਨੂੰ ਵੀ ਦਿੰਦੇ ਆ। ਇਹ ਬਾਹਰ ਜਦੋਂ ਕੱਢ ਰਹੇ ਸੀ ਨਾ, ਉਹ ਝਲਕੀਆਂ ਜਿਹੀਆਂ ਕੱਢ ਰਹੇ ਸੀ ਜਦੋਂ, ਉਦੋਂ ਦੇ ਰਹੇ ਸੀ, ਆਹ ਪਿਲਾ ਰਹੇ ਸੀ। ਦੁਬਾਰਾ ਘੁੱਟ ਭਰ ਕੇ ਦੇਖਿਆ, ਚਾਹ ਦਾ ਧੱਕਾ ਹੀ ਕਰ ਲਿਆ ਆਪਣੇ। ਚਾਹ ਤਾਂ ਮੰਗਾਉਣੀ ਨਹੀਂ ਸੀ ਆਪਾਂ ਨੇ।
ਧੱਕੇ ਨਾਲ ਪਿਲਾ ਰਹੇ, ਧੱਕੇ ਨਾਲ। ਚੱਕੋ ਚੱਕੋ, ਦੇਖ ਲੈ ਮਾਂ, ਧੱਕੇ ਨਾਲ ਹੀ ਪਿਲਾ ਰਹੇ ਆ। ਆ ਯਾਰ, ਇੰਡੀਆ ਕਹਿੰਦੇ ਨੇ ਵੀ ਰੈੱਡ ਵਾਈਨ ਆ, ਉਹ ਚੀਜ਼ ਆ, ਪਰ ਇਹਨਾਂ ਨੇ ਬਣਾਈ ਵੀ ਪਤਾ ਨਹੀਂ ਕਿਹੜਾ। ਗਰਮ ਆ ਪੂਰੀ, ਜਿਹੜਾ ਚਾਹ ਨਹੀਂ ਹੁੰਦੀ ਆਪਣੇ ਇੰਡੀਆ, ਚਾਹ ਵਾਲਾ ਸਿਸਟਮ ਆ, ਪਰ ਸਵਾਦ ਬਹੁਤ ਆ। ਪਹਿਲੀ ਵਾਰ ਫਸਟ ਟਾਈਮ ਮੈਂ ਟਰਾਈ ਕੀਤੀ ਆ ਚੀਜ਼। ਇਹਨਾਂ ਨੇ ਮੈਨੂੰ ਲੱਗਦਾ ਆਪਣੇ ਫੇਸ ਤੇ ਕਰਕੇ ਬਣਾਈ ਹੋਣੀ, ਜਿਹੜਾ ਇਹਨਾਂ ਦਾ ਤਿਉਹਾਰ ਆ ਉਹਦੇ ਵਾਸਤੇ ਸਪੈਸ਼ਲ ਬਣਾਉਣੇ ਮੈਨੂੰ ਲੱਗਦਾ ਇਹ, ਹਨਾ?
ਉਹ ਕੁੱਤੀ ਲੱਤਾਂ ਤਾਂ ਚੱਕ ਹੀ ਨਹੀਂ ਸਕਦਾ।
ਹਾਂ, ਇੱਧਰ ਮੁੰਡਾ ਗੇਮ ਲਾਉਣ ਲੱਗਿਆ ਹੁਣ। ਕਿੰਨੇ 1 ਯੂਰੋ ਪੈਂਦਾ ਡੇ?
ਇੱਕ ਵੀ, ਦੋ ਵੀ।
1 ਯੂਰੋ, ਹਾਂ।
25 ਸੈਕਿੰਡ ਰਹਿ ਗਈ। ਆਇਆ ਨਹੀਂ ਕੁਛ ਵੀ ਮਿੱਤਰਾ।
ਬਸ ਚਲੋ, ਐਨੀ ਗੇਮ ਦੀ ਹੈ।
ਇੰਨੀ ਬਸ।
ਲੋ ਬਈ, ਅਸੀਂ ਦੇਖ ਆਂਦਾ ਫੇਸ ਤਾਂ, ਤੇ ਹੁਣ ਮੁੰਡੇ ਚੱਲੇ ਆਪਣੇ ਘਰੇ।
ਲੱਗੀਏ ਕੰਮਾਂ ਕਾਰਾਂ ਜਾ ਕੇ ਫਿਰ।
ਕੰਮਾਂ ਕਾਰਾਂ ਤੇ ਹੁਣ ਇਹ ਰੈਸਟ ਬਹੁਤ ਕਰ ਲਈ ਨੇ।
ਹੋਰ ਹੋਰ।
ਤੇ ਹੁਣ ਕਰੀਏ ਅਲਵਿਦਾ। ਚੱਲ ਠੀਕ ਆ, ਮਿਲਦੇ ਕੱਲ੍ਹ ਨੂੰ।
ਓਕੇ ਜੀ, ਓਕੇ।
ਅਗਲੇ ਸੰਡੇ ਮਿਲਦੇ ਆ।
ਅਗਲੇ ਸੰਡੇ ਮਿਲਦੇ।
Okay, bye.
Cricket ਖੇਡਾਂਗੇ।
Okay okay. ਲੋ ਵੀ, ਹੁਣ ਪਹੁੰਚ ਚੁੱਕੇ ਆਪਾਂ ਘਰੇ। ਦਮ ਟੁੱਟ ਗਿਆ ਤੁਰ ਤੁਰ ਕੇ। ਮੀਂਹ ਵੀ ਹਟ ਗਿਆ ਉੱਦਾਂ, ਪਹਿਲਾਂ ਉੱਥੇ ਮੀਂਹ ਵਾਹਵਾ ਆ ਗਿਆ ਤਾਂ, ਹੁਣ ਤਾਂ ਮੀਂਹ ਜਮੇ ਬਿਲਕੁਲ ਹੀ ਹਟ ਗਿਆ ਉਰੇ ਤਾਂ। ਉਹ ਪਿੰਡ 'ਚ ਬਹੁਤ ਮੀਂਹ ਸੀ। ਰਸਮੇ ਕਿੱਦਾਂ? ਓ ਬਾਈ, ਰਸਮਾ ਵੀ ਆ ਗਿਆ ਸਾਡਾ। ਦੰਦ ਹੈ ਉਹ ਦੰਦ ਮੂੰਹ ਬਾਤੇ ਬੰਦ ਕਰੇ। ਕਿੱਥੇ ਜਾ ਕੇ ਆਇਆ ਤਾ ਕੱਲ?
ਕੱਲ ਲਾਗੋ।
ਕੱਲ ਲਾਗੋ ਤੇ ਬਾਈ, ਤੁਸੀਂ ਕੱਲ ਵਾਲਾ ਵਲੌਗ ਦੇਖਿਆ ਹੋਣਾ, ਲਾਗੋ ਤੇ ਘੁੰਮ ਕੇ ਆਏ ਤੇ ਕੱਲ ਅਸੀਂ। ਅੱਜ ਵੀ ਘੁੰਮ ਕੇ ਆਏ ਪਾਪਾ, ਦੱਸਣਾ ਨਹੀਂ ਤੁਹਾਨੂੰ, ਵਲੌਗ 'ਚ ਦੇਖਿਓ।
ਅੱਜ ਤੁਸੀਂ ਉੱਥੇ ਗਏ ਤੇ ਅੱਜ ਤੁਸੀਂ ਉੱਥੇ ਗੱਡੀ ਚੱਕਣ ਚਲੇ ਗਏ।
ਨਾ, ਘੁੰਮ ਕੇ ਵੀ ਆਇਆ ਮੈਂ। ਹਾਂਜੀ, ਕੋਈ ਚਾਬੀ ਚੂਬੀ ਨਹੀਂ ਲੈ ਗਿਆ ਮੈਂ।
ਲੈ ਕੇ ਆਇਆ।
ਨਹੀਂ ਨਹੀਂ, ਘੁੰਮ ਕੇ ਆਇਆ ਪਾਪਾ, ਘੁੰਮ ਕੇ। ਉਹਦਾ ਮੈਂ ਬਹਾਨਾ ਲਾਇਆ ਤਾ ਤੈਨੂੰ, ਉਹਦਾ ਤੈਨੂੰ ਬਹਾਨਾ ਲਾਇਆ ਤਾ। ਲੋ ਵੀ, ਇੱਧਰ ਵਿਆਹ ਦੇਖ ਰਹੇ ਨਾਲ ਦੀ ਨਾਲ। ਹੁਣ ਤਾਂ ਜੇ ਕੋਈ ਇੰਡੀਆ ਨਹੀਂ ਜਾ ਸਕਦਾ ਭਾਈ, ਲਾਈਵ ਕਰਾ ਲਵੇ ਆਪਣਾ, ਬਾਹਰ ਬੈਠ ਕੇ ਵਿਆਹ ਦੇਖੋ ਨਾਲੇ। ਲਾਈਵ ਚੱਲ ਰਿਹਾ। ਵਿਦਾਈ ਹੋਣ ਲੱਗੀ ਹੈ ਜੀ। ਐ ਨਹੀਂ ਟਿਕਣੀ ਇਹ, ਐ ਨਹੀਂ ਟਿਕਣਾ। ਹੌਲੀ ਹੌਲੀ ਘੁਮਾ, ਹੌਲੀ।
ਮੈਨੂੰ ਪਹਿਲਾਂ ਆਟੋ ਵਾਸਤੇ ਹੋ ਗਈ ਸੀ ਗਾਵੇ।
ਉਹ ਹੌਲੀ ਘੁਮਾ ਥੋੜਾ ਜਿਹਾ।
ਥੋੜਾ ਤੇਜ਼, ਇੰਨਾ ਹੌਲੀ ਵੀ ਨਹੀਂ। ਰਹਿਣ ਤੇ ਤੋਂ ਨਹੀਂ ਹੋਣਾ ਹੈਗਾ ਉਹ, ਰਹਿਣ ਦੇ, ਰਹਿਣ ਦੇ ਤੂੰ। ਕੀ ਬਾਹਰ ਦਾ ਜਲ ਥਲ ਹੋਇਆ ਪਿਆ, ਬਾਰਿਸ਼ ਬਾਰਿਸ਼, ਮੀਂਹ ਏ ਮੀਂਹ, ਮੀਂਹ। ਤੇ ਟੋਪੀ ਲੈ ਲੈ ਸਿਰ ਪਰ ਪੁੱਤ। ਹੁਣ ਅਸੀਂ ਚੱਲੇ ਮਾੜਾ ਜਿਹਾ ਮਾਰਕੀਟ, ਪਿੰਡ ਵਾਲੀ ਮਾਰਕੀਟ ਚੱਲੇ ਆ। ਥੋੜਾ ਜਿਹਾ ਸਮਾਨ ਲੈਣੇ ਵਾਲਾ ਸੀ, ਉਹ ਲੈਣ ਚੱਲੇ ਆ। ਚਲੋ ਵੀ ਚਲੋ, ਆ ਜਾਓ ਬੱਚੇ ਦਮਾ ਦਮ। ਮੌਸਮ ਵਾਹਵਾ ਖਰਾਬ ਹੋ ਗਿਆ ਯਾਰ ਅੱਜ। ਅੱਜ ਮੈਂ ਏਅਰਪੋਰਟ ਤੇ ਵੀ ਜਾਣਾ ਸਮਕਾ ਸ਼ਾਮ ਨੂੰ, ਦੇਖੋ ਕਿਆ ਬਣਦਾ। ਉਹ ਜੀ ਹੁਣ ਆਏ ਆਪਾਂ ਆਲਦੀ ਮਾਰਕੀਟ ਦੇ ਵਿੱਚ। ਇਹ ਆਪਣੇ ਪਿੰਡ ਦੀ ਮਾਰਕੀਟ ਆ। ਕੋਨਾਡ ਬੰਦ ਆ ਅੱਜ, ਆਕੂਆ ਸਪੋਨੇ ਵੀ ਬੰਦ ਆ। ਕਰੇਲੋ ਕੱਢੀਏ ਪਹਿਲਾਂ ਤਾਂ, ਸਭ ਤੋਂ ਮੇਨ ਕੰਮ। ਆ ਜਾ ਪੁੱਤ, ਇਹ ਨਹੀਂ ਨਿਕਲਣੀਆਂ ਹੈਗੀਆਂ। ਉਹ ਮਨੇਤਾ ਨਹੀਂ ਹੁੰਦਾ ਮੇਰੇ ਕੋਲ, ਤੈਨੂੰ ਕਿੰਨੀ ਵਾਰੀ ਦੱਸਿਆ ਮੈਂ। ਉਹ ਹੈ ਨਹੀਂ ਪੁੱਤ, ਆ ਜਾ, ਚੱਲ ਮੇਰੇ ਪੁੱਤ, ਲੱਡੂ ਨਹੀਂ ਮੇਰਾ ਬਾਹਰ, ਚੱਲ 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 ਚੱਲ। ਮੈਂ ਉਹ ਪਰ ਦਰਵਾਜ਼ਾ ਬੰਦ ਹੋ ਜਾਣਾ ਫਿਰ, ਮੈਂ ਚੱਲਿਆ। ਲੌਕ ਲੱਗ ਚੱਲਿਆ ਫਿਰ, ਫੇਰ ਨਾ ਕਹੀਂ ਮੈਨੂੰ। ਕਈ ਵਾਰੀ ਨਾ ਯਾਰ ਆਲਦੀ ਦੇ ਵਿੱਚੋਂ ਨਾ ਚੀਜ਼ ਬਹੁਤ ਵਧੀਆ ਮਿਲ ਜਾਂਦੀ ਆ। ਆ ਡਾਕੂਮੈਂਟ ਵਾਲਾ ਬੈਗ ਆ, ਬੈਗ ਆਫਿਸ ਵਾਸਤੇ ਬਹੁਤ ਸੋਹਣਾ, 15 ਯੂਰੋ ਦਾ ਸਿਰਫ ਇਹ। ਨਹੀਂ ਉੱਦਾਂ ਇਹ 30-35 ਯੂਰੋ ਤੋਂ ਘੱਟ ਨਹੀਂ ਮਿਲਦੇ ਇਦਾਂ ਦੇ ਬੈਗ। ਇੱਥੇ ਸਿਰਫ 15 ਯੂਰੋ ਦਾ ਲੱਗਿਆ ਵਾ ਸਿਰਫ। ਬਹੁਤ ਸੋਹਣਾ, ਮੈਂ ਕਦ ਦਾ ਹੀ ਲੱਭ ਰਿਹਾ ਸੀ ਇਦਾਂ ਦਾ। ਆਲਦੀ ਦੇ ਪਾਨੇ ਵੀ ਬਹੁਤ ਸਵਾਦ ਹੁੰਦੀਆਂ, ਮੈਂ ਕਈ ਵਾਰ ਲੈ ਕੇ ਆਇਆ ਇੱਥੋਂ, ਬਹੁਤ ਸਵਾਦ ਆ। ਹਾਂ ਪੁੱਤ, ਨੋ, ਹੁਣ ਨਹੀਂ ਕੁਝ ਵੀ ਮਿਲਣਾ। ਟੋਪੀ ਸਿੱਟਤੀ ਕਿੱਥੇ? ਬਾਂਦਰ ਹੈ ਨਾ। ਟੋਪੀ ਦੇਖੋ ਰਸਮ ਦੀ ਕਿੱਥੇ ਪਹੁੰਚਾਤੀ। ਕਿੱਥੇ ਆ ਇਹ ਆਪ? ਉਹ ਫਿਰਦਾ ਉਧਰ। ਲੈ ਮੈਨੂੰ ਵੀ ਪਿਲਾ ਦੇ ਘੁੱਟ। ਹੈ ਤਾਂ ਹੈ ਨਹੀਂ, ਖਾਲੀ ਤਾਂ ਪਿਆ ਉਹ। ਚੱਲ ਭੁੱਖੜ, ਇਹ 'ਚ ਪਾ ਦੇ ਹੁਣ ਖਾਲੀ ਕਰਕੇ। ਪੀ ਲੈ ਫਿਰ, ਪੀ ਲੈ ਜਿਹੜਾ ਹੈਗਾ। ਪਾਣੀ ਪਾਵਾਂ ਵਿੱਚ? ਧੋ ਕੇ ਪੀ ਲੈ, ਧੋ ਕੇ ਪੀ ਲੈ ਥੋੜਾ ਜਿਹਾ। ਚੱਲ ਆ ਚਲੀਏ ਹੁਣ। ਲੋ ਵੀ ਸਪੇਦਾ ਕਰ ਲਿਆ ਅਸੀਂ ਤੇ ਹੁਣ ਚੱਲਿਆ ਘਰ ਨੂੰ। ਮੌਸਮ ਬਹੁਤ ਖਰਾਬ ਹੋ ਗਿਆ, ਬਾਰਿਸ਼ ਪੈਂਦੀ ਥੋੜੀ ਥੋੜੀ। ਚੱਲ ਪੁੱਤ ਆ ਜਾ ਹੁਣ, ਬੱਸ ਕਰ। ਨਹੀਂ ਨਹੀਂ ਕਰ ਲਈ। ਸੰਡੇ ਮਨਾ ਹੋ ਗਿਆ ਜੋ ਬੰਦਾ ਅੱਜ। ਆਏ ਆਏ, ਨੂਣਾ ਨੂਣਾ ਬਣ ਗਿਆ ਬਈ ਸਾਡਾ ਬੱਚਾ, ਨੂਣਾ ਨੂਣਾ ਬਣ ਗਿਆ।
ਕਿੰਨਾ ਤੇਜ਼ ਹੋ ਗਿਆ?
ਕਾਰਟੂਨ ਮੈਨੂੰ ਦੇ ਦੇ, ਮੈਂ ਦੇਖ ਲਵਾਂ ਟੀਵੀ ਹੁਣ। ਬਈ ਟੀਵੀ ਨਹੀਂ ਮੈਨੂੰ ਦੇਖਣ ਦਿੰਦਾ ਯਾਰ ਇਹ। ਮਿੰਨਤਾਂ ਕਰਦਾ ਮੈਂ ਕਦੀਆਂ ਇਹਦੀਆਂ। ਤੇ ਜੀ ਬਾਕੀ ਦੇ ਅੱਜ ਦੇ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ।
ਤੇ ਹਨਾ ਟੱਲੀ ਦਾ ਬਟਨ ਵੀ।
ਟੱਲੀ ਵਾਲਾ ਬਟਨ ਵੀ ਦੱਬ ਲਿਓ ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਉਹਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਟੱਲੀ ਵੀ ਦੱਬ ਦਿਓ, ਕਮੈਂਟ ਜ਼ਰੂਰ ਕਰੋ, ਸਾਡਾ ਬਲੌਗ ਹਨਾ ਦੱਬ ਦਿਓ। ਹਨਾ ਰੋਸ ਦੱਬ ਤੇ ਹਨਾ।
ਹਾਂ, ਓਕੇ ਓਕੇ, ਉਹ ਕਰੂੰਗੇ, ਸਬਸਕ੍ਰਾਈਬ ਕਰ ਲੈਣਾ ਉਹਨਾਂ ਨੇ।
ਬਾਏ। ਬੁੱਕ ਚ ਗਿਰ ਗਿਆ।
Bye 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 bye.